ਹਾਂਜੀ ਖਾਲਸਾ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਫਤਿਹ ਬੁਲਾਉਂਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਥੇ ਤੁਸੀਂ ਇਕੱਠੇ ਹੋਏ ਹੋ, ਕੀ ਖਾਸ ਮਕਸਦ ਹੈ ਜੀ ਤੁਹਾਡਾ?
ਅਸੀਂ ਪੰਦਰਾਂ ਤਰੀਕ ਨੂੰ ਜਮਹੂਰੀਅਤ ਡੇ ਮਨਾਉਣ ਵਾਸਤੇ, ਜੋ ਕਿ ਪਿਛਲੇ ਸੱਤ ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ amritsar ਮਨਾਇਆ ਜਾਂਦਾ, ਉਹੀ ਜਮਹੂਰੀਅਤ ਡੇ ਵਾਸਤੇ ਪੰਦਰਾਂ ਤਰੀਕ ਨੂੰ ਸਮਾਣਾ ਤੋਂ ਅਸੀਂ ਇੱਕ ਬੱਸ ਲੈ ਕੇ ਉੱਥੇ ਜਾ ਰਹੇ ਹਾਂ amritsar ਜਮਹੂਰੀਅਤ ਡੇ ਮਨਾਉਣ ਵਾਸਤੇ, ਜੋ ਕਿ ਚੌਦਾਂ ਤਰੀਕ ਨੂੰ ਚਾਰ ਵਜੇ ਜੋ ਬੱਸ ਏ ਉਹ ਸਮਾਣੇ ਤੋਂ ਚੱਲੇਗੀ ਤੇ ਉੱਥੇ ਦੂਜੇ ਦਿਨ ਪੰਦਰਾਂ ਤਰੀਕ ਨੂੰ ਅਸੀਂ ਜਾਵਾਂਗੇ, ਰਾਤ ਰਾਤ ਪਹੁੰਚ ਜਾਵਾਂਗੇ। ਤਾਂ ਪੰਦਰਾਂ ਤਰੀਕ ਨੂੰ ਅਸੀਂ ਜਮਹੂਰੀਅਤ ਡੇ ਮਨਾ ਕੇ amritsar ਨਾਲੇ ਮੱਥਾ ਟੇਕ ਕੇ ਆਵਾਂਗੇ, ਸੰਗਤ ਨੂੰ ਮੱਥਾ ਟਿਕਾ ਕੇ ਲਿਆਵਾਂਗੇ, ਨਾਲੇ ਅਸੀਂ ਉੱਥੇ ਜਮਹੂਰੀਅਤ ਡੇ ਮਨਾ ਕੇ ਆਵਾਂਗੇ ਤੇ ਬੱਸ ਭਰ ਕੇ ਲੈ ਕੇ ਜਾਵਾਂਗੇ ਅਸੀਂ।
ਉੱਥੇ ਇਸ ਸਮਾਗਮ ਦੇ ਵਿੱਚ ਕਿਹੜੀ ਕਿਹੜੀਆਂ ਮਹਾਨ ਸ਼ਖਸੀਅਤਾਂ ਪੁੱਜਣਗੀਆਂ ਜੀ?
ਉੱਥੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਪ੍ਰੋਗਰਾਮ ਲਿਖਿਆ ਗਿਆ ਹੈ। ਜਿਹੜੇ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਨੇ, ਨਾਲ ਦਲ ਖਾਲਸਾ ਵਾਲੇ, ਉਹ ਸਾਰੇ ਉੱਥੇ ਪਹੁੰਚਣਗੇ। ਤੇ ਸੰਗਤ ਨੂੰ ਬੇਨਤੀ ਹੈ ਕਿ ਆਪ ਮੁਹਾਰੇ ਪਿੰਡਾਂ ਵਿੱਚੋਂ ਜਿਨ੍ਹਾਂ ਕੋਲ ਸਾਧਨ ਹਨ ਉਹ ਆਪ ਮੁਹਾਰੇ ਵੀ ਜਾ ਸਕਦੇ ਨੇ, ਜਿਹਨੇ ਸਾਡੇ ਨਾਲ ਜਾਣਾ ਹੋਇਆ ਉਹ ਸਾਡੇ ਨਾਲ ਜਾ ਸਕਦੇ ਨੇ। ਇੱਥੋਂ ਚੌਦਾਂ ਤਰੀਕ ਨੂੰ ਚਾਰ ਵਜੇ ਸ਼ਾਮ ਨੂੰ ਅਸੀਂ ਬੱਸ ਤੋਰਾਂਗੇ।
ਕਿੱਥੋਂ ਜੱਥਾ ਰਵਾਨਾ ਹੋਏਗਾ ਜੀ?
ਇਹ ਅਸੀਂ ਗੁਰਦੁਆਰਾ ਟਰੱਕ ਯੂਨੀਅਨ ਤੋਂ ਰਵਾਨਾ ਕਰਾਂਗੇ।